ਮੈਂ ਆਪਣੀ ਮੈਨੀਫੈਸਟੇਸ਼ਨ ਡਾਇਰੀ ਦੇ ਵਿੱਚ ਨਾ ਲਿਖਦੀ ਹੁੰਦੀ ਸੀ ਕਿ ਮੈਂ ਇੱਕ ਦਿਨ ਧੀਰਤ ਸਰ ਨਾਲ ਕੰਮ ਕਰਨਾ ਚਾਹੁੰਨੀ ਆ ਬਬੂਮਾਨ ਸਰ ਨਾਲ ਗੁਰੂ ਰੰਦਾਵਾ ਜੀ ਨਾਲ ਤੇ ਉਹ ਦਿਨ ਆਇਆ ਤਾਂ ਮੈਨੂੰ ਬਹੁਤ ਖੁਸ਼ੀ ਆ ਇਸ ਚੀਜ਼ ਦੀ ਫਿਲਮ ਦਾ ਟ੍ਰੇਲਰ ਤੁਸੀਂ ਦੇਖਿਆ ਤੇ ਜਿਵੇਂ ਤੁਸੀਂ ਕਿਹਾ ਟ੍ਰੇਲਰ ਬਹੁਤ ਸਾਰੀਆਂ ਚੀਜ਼ਾਂ ਲੁਕਾਉਂਦਾ ਵੀ ਆ ਤੇ ਬਹੁਤ ਸਾਰੀਆਂ ਚੀਜ਼ਾਂ ਦਿਖਾਉਂਦਾ ਵੀ ਆ ਜੋ ਮੇਰਾ ਕੈਰੈਕਟਰ ਹੈ ਫਿਲਮ ਦੇ ਵਿੱਚ ਤੁਹਾਨੂੰ ਬਹੁਤ ਤਾਕੜ ਜਿਹਾ ਕੈਰੈਕਟਰ ਦੇਖਣ ਨੂੰ ਮਿਲੇਗਾ ਬਟ ਹਲੇ ਰਿਵੀਲ ਨਹੀਂ ਕਰਨਾ ਹੈਗਾ ਤੁਸੀਂ ਫਿਲਮ ਦੇਖਿਓ ਉਹਦੇ ਵਾਸਤੇ ਤੇ ਇੱਕ ਚੀਜ਼ ਜੋ ਮੈਂ ਕਹਿਣਾ ਚਾਹੁੰਨੀ ਆ ਫਿਲਮ ਤੋਂ ਪਹਿਲਾਂ ਨਾ ਮੈਂ ਸਰਦੀ ਫੈਨਸੀ ਜਿਵੇਂ ਆਪਾਂ ਸਾਰੇ ਜਾਣੇ ਹੈਗੇ ਆ ਪਰ ਮੈਂ ਫਿਲਮ ਦੇ ਸ਼ੂਟ ਤੋਂ ਬਾਅਦ ਜਿਹੜੇ ਸਰਦੇ ਕਟੜ ਫੈਨ ਨੇ ਨਾ ਮੈਂ ਉਹਨਾਂ ਦੀ ਲਿਸਟ ਦੇ ਵਿੱਚ ਸ਼ਾਮਿਲ ਹੋ ਗਈਆਂ ਸਾਡਾ ਐਕਸਪੀਰੀਅੰਸ ਇੰਨਾ ਸੋਹਣਾ ਰਿਹਾ ਬਣਾਉਂਦਾ ਤੇ ਜੋ ਵੀ ਤੁਸੀਂ ਇੱਥੇ ਇੰਨੇ ਉਮਦਾ ਸਟਾਰ ਕਾਸਟ ਬੈਠੀ ਹੈ ਤੁਸੀਂ ਸਾਰੇ ਇਹਨਾਂ ਨੂੰ ਬਹੁਤ ਪਿਆਰ ਕਰਦੇ ਹੋ ਉਹਨਾਂ ਵਾਸਤੇ ਤਾਂ ਫਿਲਮ ਦੇਖਣ ਜਾਊਂਗੀ ਬਟ ਆਈ ਥਿੰਕ ਇਸ ਫਿਲਮ ਨੂੰ ਸਭ ਤੋਂ ਵੱਧ ਇਹਦੀ ਸਟੋਰੀ ਲਾਈਨ ਵਾਸਤੇ ਦੇਖਣਾ ਚਾਹੀਦਾ ਕਿਉਂਕਿ ਸੀ ਤੀਰਤ ਸਰ ਦਾ ਕੰਮ ਪਹਿਲਾਂ ਵੀ ਪਾਸਟ ਵਿੱਚ ਦੇਖ ਚੁੱਕੇ ਆ ਉਹਨਾਂ ਦੀ ਹਰ ਸਟੋਰੀ ਇੱਕ ਤੋਂ ਵੱਧ ਕੇ ਇੱਕ ਹੁੰਦੀ ਹੈ ਇੰਨੇ ਬਾਕਮਾਲ ਕਨਸੈਪਟਸ ਹੁੰਦੇ ਨੇ ਇੰਨੇ ਸੋਹਣੇ ਡਾਇਲੌگز ਹੁੰਦੇ ਨੇ ਤੇ ਆ ਇਸ ਫਿਲਮ ਦੀ ਸਭ ਤੋਂ ਵੱਡੀ ਖੂਬਸੂਰਤੀ ਇਸ ਦੀ ਸਟੋਰੀ ਲਾਈਨ ਦੇ ਵਿੱਚ ਹੈ ਇਹ ਜਿੰਨਾ ਹੀ ਤੁਹਾਨੂੰ ਫੈਮਲੀ ਈਮੋਸ਼ਨ ਦੇ ਵਿੱਚ ਬੰਨ ਕੇ ਰੱਖੇਗੀ ਐਕਸ਼ਨ ਦੇ ਵਿੱਚ ਬੰਨ ਕੇ ਰੱਖੇਗੀ ਤੁਹਾਨੂੰ ਆਵਦੀ ਥੀਏਟਰ ਦੀ ਸੀਟਸ ਤੋਂ ਉੱਠਣ ਦਾ ਬਿਲਕੁਲ ਵੀ ਜੀ ਨਹੀਂ ਕਰੂਗਾ ਸੋ ਸਾਰਿਆਂ ਨੂੰ ਬਸ ਇਹੀ ਗੁਜ਼ਾਰਿਸ਼ ਹੈ ਕਿ ਪਿਆਰ ਨਾਲ ਬਣਾਈ ਹੋਈ ਫਿਲਮ ਹੈ ਤੇ ਨੂੰ ਬਹੁਤ ਸਾਰਾ ਪਿਆਰ ਦਿਓ ਧੰਨਵਾਦ ਜੀ ਮੈਂ ਆਪਣੀ ਮੈਨੀਫੈਸਟੇਸ਼ਨ ਡਾਇਰੀ ਦੇ ਵਿੱਚ ਨਾ ਲਿਖਦੀ ਹੁੰਦੀ ਸੀ ਕਿ ਮੈਂ ਇੱਕ ਦਿਨ ਧੀਰਤ ਸਰ ਨਾਲ ਕੰਮ ਕਰਨਾ ਚਾਹੁੰਨੀ ਆ ਬਬੂਮਾਨ ਸਰ ਨਾਲ ਗੁਰੂ ਰੰਦਾਵਾ ਜੀ ਨਾਲ ਤੇ ਉਹ ਦਿਨ ਆਇਆ ਤਾਂ ਮੈਨੂੰ ਬਹੁਤ ਖੁਸ਼ੀ ਆ ਇਸ ਚੀਜ਼ ਦੀ ਫਿਲਮ ਦਾ ਟ੍ਰੇਲਰ ਤੁਸੀਂ ਦੇਖਿਆ ਤੇ ਜਿਵੇਂ ਤੁਸੀਂ ਕਿਹਾ ਟ੍ਰੇਲਰ ਬਹੁਤ ਸਾਰੀਆਂ ਚੀਜ਼ਾਂ ਲੁਕਾਉਂਦਾ ਵੀ ਆ ਤੇ ਬਹੁਤ ਸਾਰੀਆਂ ਚੀਜ਼ਾਂ ਦਿਖਾਉਂਦਾ ਵੀ ਆ ਜੋ ਮੇਰਾ ਕੈਰੈਕਟਰ ਹੈ ਫਿਲਮ ਦੇ ਵਿੱਚ ਤੁਹਾਨੂੰ ਬਹੁਤ ਤਾਕੜ ਜਿਹਾ ਕੈਰੈਕਟਰ ਦੇਖਣ ਨੂੰ ਮਿਲੋਗਾ ਬਟ ਹਲੇ ਰਿਵੀਲ ਨਹੀਂ ਕਰਨਾ ਹੈਗਾ ਤੁਸੀਂ ਫਿਲਮ ਦੇਖਿਓ ਉਹਦੇ ਵਾਸਤੇ ਤੇ ਇੱਕ ਚੀਜ਼ ਜੋ ਮੈਂ ਕਹਿਣਾ ਚਾਹੁੰਨੀ ਆ ਫਿਲਮ ਤੋਂ ਪਹਿਲਾਂ ਨਾ ਮੈਂ ਸਰਦੀ ਫੈਨਸੀ ਜਿਵੇਂ ਆਪਾਂ ਸਾਰੇ ਜਾਣੇ ਹੈਗੇ ਆ ਪਰ ਮੈਂ ਫਿਲਮ ਦੇ ਸ਼ੂਟ ਤੋਂ ਬਾਅਦ ਜਿਹੜੇ ਸਰਦੇ ਕਟੜ ਫੈਨ ਨੇ ਨਾ ਮੈਂ ਉਹਨਾਂ ਦੀ ਲਿਸਟ ਦੇ ਵਿੱਚ ਸ਼ਾਮਿਲ ਹੋ ਗਈਆਂ ਸਾਡਾ ਐਕਸਪੀਰੀਅੰਸ ਇੰਨਾ ਸੋਹਣਾ ਰਿਹਾ ਬਣਾਉਂਦਾ ਤੇ ਜੋ ਵੀ ਤੁਸੀਂ ਇੱਥੇ ਇੰਨੇ ਉਮਦਾ ਸਟਾਰ ਕਾਸਟ ਬੈਠੀ ਹੈ ਤੁਸੀਂ ਸਾਰੇ ਇਹਨਾਂ ਨੂੰ ਬਹੁਤ ਪਿਆਰ ਕਰਦੇ ਹੋ ਉਹਨਾਂ ਵਾਸਤੇ ਤਾਂ ਫਿਲਮ ਦੇਖਣ ਜਾਊਂਗੀ ਬਟ ਆਈ ਥਿੰਕ ਇਸ ਫਿਲਮ ਨੂੰ ਸਭ ਤੋਂ ਵੱਧ ਇਹਦੀ ਸਟੋਰੀ ਲਾਈਨ ਵਾਸਤੇ ਦੇਖਣਾ ਚਾਹੀਦਾ ਕਿਉਂਕਿ ਸੀ ਤੀਰਤ ਸਰ ਦਾ ਕੰਮ ਪਹਿਲਾਂ ਵੀ ਪਾਸਟ ਵਿੱਚ ਦੇਖ ਚੁੱਕੇ ਆ ਉਹਨਾਂ ਦੀ ਹਰ ਸਟੋਰੀ ਇੱਕ ਤੋਂ ਵੱਧ ਕੇ ਇੱਕ ਹੁੰਦੀ ਹੈ ਇੰਨੇ ਬਾਕਮਾਲ ਕਨਸੈਪਟਸ ਹੁੰਦੇ ਨੇ ਇੰਨੇ ਸੋਹਣੇ ਡਾਇਲੌگز ਹੁੰਦੇ ਨੇ ਤੇ ਆ ਇਸ ਫਿਲਮ ਦੀ ਸਭ ਤੋਂ ਵੱਡੀ ਖੂਬਸੂਰਤੀ ਇਸ ਦੀ ਸਟੋਰੀ ਲਾਈਨ ਦੇ ਵਿੱਚ ਹੈ ਇਹ ਜਿੰਨਾ ਹੀ ਤੁਹਾਨੂੰ ਫੈਮਲੀ ਈਮੋਸ਼ਨ ਦੇ ਵਿੱਚ ਬੰਨ ਕੇ ਰੱਖੇਗੀ ਐਕਸ਼ਨ ਦੇ ਵਿੱਚ ਬੰਨ ਕੇ ਰੱਖੇਗੀ ਤੁਹਾਨੂੰ ਆਵਦੀ ਥੀਏਟਰ ਦੀ ਸੀਟਸ ਤੋਂ ਉੱਠਣ ਦਾ ਬਿਲਕੁਲ ਵੀ ਜੀ ਨਹੀਂ ਕਰੂਗਾ ਸੋ ਸਾਰਿਆਂ ਨੂੰ ਬਸ ਇਹੀ ਗੁਜ਼ਾਰਿਸ਼ ਹੈ ਕਿ ਪਿਆਰ ਨਾਲ ਬਣਾਈ ਹੋਈ ਫਿਲਮ ਹੈ ਤੇ ਨੂੰ ਬਹੁਤ ਸਾਰਾ ਪਿਆਰ ਦਿਓ ਧੰਨਵਾਦ ਜੀ ਇਹੋ ਜੇ ਹੋਰ ਸ਼ੋਅਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ ਫਾਈਵ ਬੁੱਡ ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ